ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। 10ਵੀਂ ਪੰਜਾਬ ਬੋਰਡ ਦਾ ਰਿਜ਼ਲਟ ਆ ਗਿਆ ਹੈ। ਇਹ ਉਹਨਾਂ ਵਿਦਿਆਰਥੀਆਂ ਦੇ ਲਈ ਅਹਿਮ ਖਬਰ ਹੈ ਜਿਨ੍ਹਾਂ ਨੇ ਹੁਣੇ 10ਵੀਂ ਦੇ ਪੇਪਰ ਦਿੱਤੇ ਸੀ ਤੇ ਆਖਰਕਾਰ ਅੱਜ ਪੰਜਾਬ ਬੋਰਡ ਨੇ ਲਗਭਗ 2:30 ਵਜੇ ਇਹ ਰਿਜ਼ਲਟ ਐਲਾਨਿਆ। ਦੱਸਦੀ ਕਿ ਤਿੰਨ ਕੁੜੀਆਂ ਨੇ ਬਾਜ਼ੀ ਮਾਰੀ ਹੈ। ਜੀ ਹਾਂ, ਇਸ ਵਾਰ ਵੀ ਕੁੜੀਆਂ ਨੇ ਮੁੜ ਤੋਂ ਬਾਜ਼ੀ ਮਾਰੀ ਹੈ। ਜੇਕਰ 12th ਦੇ ਰਿਜ਼ਲਟ ਦੀ ਗੱਲ ਕੀਤੀ ਜਾਵੇ, ਜੋ ਕਿ ਬੀਤੇ ਦਿਨਾਂ ਦੇ ਵਿੱਚ ਆਇਆ ਸੀ ਪੰਜਾਬ ਬੋਰਡ ਦਾ ਹੀ, ਤਾਂ ਉਸ ਦੇ ਵਿੱਚ ਵੀ ਕੁੜੀਆਂ ਨੇ ਬਾਜ਼ੀ ਮਾਰੀ ਸੀ। ਸੋ ਪੂਰੇ ਟੌਪ ਤੇ 3 ਦੇ ਵਿੱਚ ਵੀ ਇਸ ਵਕਤ ਕੁੜੀਆਂ ਹੀ ਨੇ। ਦੱਸਦੀ ਕਿ ਉਹਨਾਂ ਨੇ 650 ਚੋਂ 650 ਨੰਬਰ ਲਿੱਤੇ ਨੇ। ਹੁਣ ਤੁਸੀਂ ਇਹ ਗੱਲ ਸੋਚਦੇ ਹੋਵੋਗੇ ਕਿ ਜੇਕਰ ਤਿੰਨਾਂ ਨੇ 650 ਅੰਕ ਲਿੱਤੇ ਨੇ ਤਾਂ ਇਹਨਾਂ ਨੂੰ ਫਸਟ, ਸੈਕਿੰਡ, ਥਰਡ ਕਿਵੇਂ ਐਲਾਨਿਆ ਗਿਆ ਪੰਜਾਬ ਬੋਰਡ ਦੇ ਵੱਲੋਂ? ਤੁਹਾਨੂੰ ਦੱਸ ਦਈਏ ਕਿ ਇੱਥੇ ਇਹ ਅਹਿਮ ਗੱਲ ਹੈ ਕਿ ਇਹਨਾਂ ਦੇ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਜੇਕਰ ਕੋਈ ਸਭ ਤੋਂ ਛੋਟਾ ਹੈ ਤੇ ਉਹ ਪਹਿਲੇ ਨੰਬਰ ਤੇ ਆਏਗਾ, ਫਿਰ ਕੋਈ ਉਸ ਤੋਂ ਵੱਡਾ ਹੋਏਗਾ ਉਹ ਦੂਜੇ ਨੰਬਰ ਤੇ, ਜੇ ਦੋਨਾਂ ਤੋਂ ਵੱਡਾ ਹੋਏਗਾ ਜੋ ਤੀਜੇ ਨੰਬਰ ਤੇ ਆਏਗਾ। ਸੋ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਪਹਿਲਾ, ਦੂਜਾ ਤੇ ਤੀਜਾ ਇਹਨਾਂ ਨੂੰ ਐਲਾਨਿਆ ਗਿਆ। ਕੁੜੀਆਂ ਨੇ ਮੁੜ ਤੋਂ ਬਾਜ਼ੀ ਮਾਰੀ ਹੈ। ਦੱਸਦੀ ਕਿ ਬੀਤੇ ਦਿਨਾਂ ਦੇ ਵਿੱਚ ਵੀ ਜਦੋਂ 12th ਦਾ ਰਿਜ਼ਲਟ ਆਇਆ ਸੀ, ਉਸ ਵਕਤ ਵੀ ਬਰਨਾਲਾ, ਫਿਰੋਜ਼ਪੁਰ ਤੇ ਮਾਨਸਾ ਦੀਆਂ ਕੁੜੀਆਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ ਤੇ ਮੁੜ ਤੋਂ ਕੁੜੀਆਂ ਨੇ ਫਿਰ ਤੋਂ ਬਾਜ਼ੀ ਜਿੱਤ ਲਈ ਹੈ। ਤਿੰਨ ਕੁੜੀਆਂ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਹੈ ਤੇ ਅੱਜ ਜਦ ਪ੍ਰੈਸ ਕਾਨਫਰੰਸ ਕੀਤੀ ਗਈ, ਬੜੇ ਹੀ ਜਿਹੜੇ ਚੇਅਰਪਰਸਨ ਉਸ ਕਾਨਫਰੰਸ ਨੂੰ ਐਡਰੈਸ ਕਰ ਰਹੇ ਸੀ, ਉਹਨਾਂ ਨੇ ਬੜੇ ਗਰਵ ਦੇ ਨਾਲ ਕਿਹਾ ਵੀ ਇਸ ਵਾਰ ਵੀ ਤਿੰਨ ਕੁੜੀਆਂ ਨੇ ਬਾਜ਼ੀ ਮਾਰੀ ਹੈ। ਜੋ ਪਹਿਲੀ ਕੁੜੀ ਦੀ ਜੇਕਰ ਮੈਂ ਗੱਲ ਕਰਾਂ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ, ਇਸ ਦਾ ਨਾਮ ਫਿਰੋਜ਼ਕੋਟ ਦੀ, ਇਹ ਫਰੀਦਕੋਟ ਦੀ ਰਹਿਣ ਵਾਲੀ ਹੈ। ਪਹਿਲਾ ਸਥਾਨ ਇਸਨੇ ਹਾਸਲ ਕੀਤਾ ਹੈ, ਜਿਸ ਦੇ 650 ਚੋਂ 650 ਅੰਕ ਨੇ। ਅਕਸ਼ਨੂਰ ਇਸ ਦਾ ਨਾਮ ਹੈ, ਜੋ ਕਿ ਫਰੀਦਕੋਟ ਤੋਂ ਬਿਲੋਂਗ ਕਰਦੀ ਹੈ। ਦੂਜੀ ਜੇਕਰ ਮੈਂ ਗੱਲ ਕਰਾਂ ਤਾਂ ਰਿੰਦਰਦੀਪ ਕੌਰ, ਇਹ ਮੁਕਤਸਰ ਸਾਹਿਬ ਤੋਂ ਆਂਦੀ ਹੈ ਤੇ ਤੀਜੀ ਕੁੜੀ ਜਿਸ ਦਾ ਨਾਮ ਅਰਸ਼ਦੀਪ ਕੌਰ ਹੈ ਤੇ ਮਲੇਰਕੋਟਲਾ ਦੀ ਇਹ ਰਹਿਣ ਵਾਲੀ ਹੈ। ਟੌਪ 3 ਦੇ ਵਿੱਚ ਕੁੜੀਆਂ ਨੇ ਬਾਜ਼ੀ ਮਾਰੀ ਹੈ ਤੇ ਮੁੰਡੇ ਕਿਤੇ ਨਾ ਕਿਤੇ ਮੁੜ ਤੋਂ ਪਿੱਛੇ ਰਹਿ ਗਏ ਨੇ। ਹਰ ਵਾਰ ਅਜਿਹਾ ਹੁੰਦਾ ਕਿ ਕੁੜੀਆਂ ਕਿਤੇ ਨਾ ਕਿਤੇ ਜ਼ਿਆਦਾ ਨੰਬਰ ਲੈ ਜਾਂਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਮੁੰਡੇ ਨਲਾਇਕ ਹੁੰਦੇ ਨੇ, ਪਰ ਕਿਤੇ ਨਾ ਕਿਤੇ ਕੁੜੀਆਂ ਪੜ੍ਹਨ ਦੇ ਵਿੱਚ ਥੋੜਾ ਜ਼ਿਆਦਾ ਹੁਸ਼ਿਆਰ ਹੁੰਦੀਆਂ ਨੇ, ਇਸ ਕਰਕੇ ਬਾਜ਼ੀ ਮਾਰ ਜਾਂਦੀਆਂ ਨੇ। ਸੋ ਇਹ ਬੇਹੱਦ ਹੀ ਖੁਸ਼ੀ ਵਾਲੀ ਗੱਲ ਹੈ। ਇਸ ਵਕਤ ਇਹਨਾਂ ਤਿੰਨੋਂ ਕੁੜੀਆਂ ਦੇ ਪਰਿਵਾਰ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ, ਜਸ਼ਨ ਮਨਾਏ ਜਾ ਰਹੇ ਨੇ। ਸੋ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਇਹਨਾਂ ਕੁੜੀਆਂ ਦੀ ਸਾਂਝੀ ਕਰ ਰਿਹਾ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ 10ਵੀਂ ਦੇ ਨਤੀਜਿਆਂ ਦੇ ਵਿੱਚ ਬਾਜ਼ੀ ਮਾਰੀ ਹੈ। ਸੋ ਇਹ ਤਸਵੀਰਾਂ ਲਗਾਤਾਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ 10ਵੀਂ ਦਾ ਰਿਜ਼ਲਟ ਚੈੱਕ ਕਰਨਾ ਹੈ, ਉਸ ਦੀ ਵੈਬਸਾਈਟ ਵੀ ਤੁਹਾਨੂੰ ਦੱਸ ਦਿੰਨੇ ਆ, pseb.ac.in ਤੇ ਜਾ ਕੇ ਤੁਸੀਂ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ, ਜੋ 10ਵੀਂ ਦੇ ਵਿਦਿਆਰਥੀ ਨੇ ਪੰਜਾਬ ਬੋਰਡ ਦੇ।
ਸੋ ਤਿੰਨ ਕੁੜੀਆਂ ਨੇ ਇਸ ਵਾਰ ਟੌਪ ਕੀਤਾ, ਮੁੜ ਤੋਂ ਬਾਜ਼ੀ ਮਾਰ ਲਈ ਹੈ। 12ਵੀਂ ਦੇ ਵਿੱਚ ਵੀ ਤਿੰਨ ਕੁੜੀਆਂ ਨੇ ਬਾਜ਼ੀ ਮਾਰੀ ਸੀ ਤੇ ਅੱਜ ਜਦੋਂ 10th ਦਾ ਰਿਜ਼ਲਟ ਆਇਆ, ਉਸ ਦੇ ਵਿੱਚ ਵੀ ਇਹਨਾਂ ਕੁੜੀਆਂ ਨੇ ਬਾਜ਼ੀ ਮਾਰੀ ਹੈ। ਪੰਜਾਬ 'ਚ 10ਵੀਂ ਜਮਾਤ ਦੇ ਨਤੀਜਿਆਂ ਦਾ ਐਲਾਨ ਹੈ। ਫਰੀਦਕੋਟ ਦੀ ਅਕਸ਼ਨੂਰ ਕੌਰ ਨੇ 650 ਚੋਂ 650 ਅੰਕ ਹਾਸਲ ਕੀਤੇ ਨੇ। ਅਕਸ਼ਨੂਰ ਕੌਰ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ 650 ਚੋਂ 650 ਅੰਕ ਹਾਸਲ ਕਰਕੇ। ਰਤਿੰਦਰਦੀਪ ਕੌਰ ਨੇ ਦੂਜਾ ਸਥਾਨ, ਉਸ ਤੋਂ ਬਾਅਦ ਅਰਸ਼ਦੀਪ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਜੇਕਰ ਕੁੜੀਆਂ ਦੇ ਪਾਸ ਫੀਸਦ ਦੀ ਗੱਲ ਕੀਤੀ ਜਾਵੇ ਤਾਂ ਉਹ ਹੈ 96.85% ਰਿਹਾ ਤੇ ਮੁੰਡਿਆਂ ਦਾ ਪਾਸ ਫੀਸਦ ਦੀ ਗੱਲ ਕੀਤੀ ਜਾਵੇ ਤਾਂ 94.50 ਇਹ ਮੁੰਡਿਆਂ ਦਾ ਪਾਸ ਫੀਸਦ ਰਿਹਾ ਇਸ ਵਾਰ। ਹਾਲਾਂਕਿ ਜਦੋਂ ਪੰਜਾਬ ਬੋਰਡ ਦੇ ਰਿਜ਼ਲਟ ਦੀ ਜਦੋਂ ਕਾਨਫਰੰਸ ਹੋ ਰਹੀ ਸੀ ਤਾਂ ਉਸ ਦੇ ਵਿੱਚ ਜੋ ਐਡਰੈਸ ਕਰ ਰਹੇ ਸੀ ਚੇਅਰਪਰਸਨ, ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਿਛਲੇ ਵਾਰ ਨਾਲੋਂ ਇਸ ਵਾਰ ਜੋ ਪਰਸੈਂਟੇਜ ਦੇ ਵਿੱਚ ਥੋੜੀ ਗਿਰਾਵਟ ਦੇਖਣ ਨੂੰ ਮਿਲੀ ਹੈ, ਯਾਨੀ ਕਿ 2-3% ਦਾ ਕੁਝ ਗਿਰਾਵਟ ਆਈ ਹੈ, ਪਰ ਓਵਰਆਲ ਜੇਕਰ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਅੱਛਾ ਰਿਹਾ। ਤਿੰਨ ਕੁੜੀਆਂ ਨੇ ਜਿਨ੍ਹਾਂ ਨੇ ਪੂਰੇ ਪੂਰੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਤੇ 650 ਚੋਂ 650 ਅੰਕ ਹਾਸਲ ਕੀਤੇ ਨੇ। ਬੀਤੇ ਦਿਨਾਂ ਦੇ ਵਿੱਚ 12ਵੀਂ ਦਾ ਰਿਜ਼ਲਟ ਆਇਆ ਸੀ, ਉਸ ਵੇਲੇ ਵੀ ਕੁੜੀਆਂ ਨੇ ਬਾਜ਼ੀ ਮਾਰੀ ਸੀ। ਬਰਨਾਲਾ ਦੀ ਸੀ ਕੁੜੀ, ਇੱਕ ਕੁੜੀ ਸੀ ਫਿਰੋਜ਼ਪੁਰ ਦੀ ਤੇ ਤੀਜੀ ਕੁੜੀ ਜਿਸ ਨੇ ਤੀਜਾ ਸਥਾਨ ਹਾਸਲ ਕੀਤਾ ਸੀ ਉਹ ਮਾਨਸਾ ਜ਼ਿਲ੍ਹਾ ਤੋਂ ਆਂਦੀ ਸੀ। ਸੋ ਇਹ ਜੋ ਅਹਿਮ ਖਬਰ ਹੈ 10ਵੀਂ ਦੇ ਵਿਦਿਆਰਥੀਆਂ ਦੇ ਲਈ, ਤੁਸੀਂ ਜਾ ਕੇ ਵੈਬਸਾਈਟ ਤੇ, ਜੋ ਕਿ ਅਧਿਕਾਰਿਕ ਤੌਰ ਤੇ PSEB ਦੇ ਵੱਲੋਂ ਇੱਕ ਵੈਬਸਾਈਟ ਦਿੱਤੀ ਗਈ ਹੈ, ਉਸ ਤੇ ਜਾ ਕੇ ਤੁਸੀਂ ਰਿਜ਼ਲਟ ਚੈੱਕ ਕਰ ਸਕਦੇ ਹੋ। ਵੈਬਸਾਈਟ ਹੈ pseb.ac.in ਤੇ ਜਾ ਕੇ। ਪਰ ਇਹਨਾਂ ਤਿੰਨਾਂ ਕੁੜੀਆਂ ਨੇ 650 ਅੰਕ ਹਾਸਲ ਕੀਤੇ ਨੇ। ਹੁਣ ਇਹਨਾਂ ਨੂੰ ਫਸਟ, ਸੈਕਿੰਡ, ਥਰਡ ਕਿਵੇਂ ਐਲਾਨਿਆ ਗਿਆ? ਉਸ ਦੇ ਵਿੱਚ ਇਹਨਾਂ ਦੀ ਡੇਟ ਆਫ ਬਰਥ ਬੜੀ ਮੈਟਰ ਕਰਦੀ ਹੈ। ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਜੇਕਰ ਕੋਈ ਸਭ ਤੋਂ ਛੋਟਾ ਹੁੰਦਾ ਹੈ, ਉਸ ਨੂੰ ਪਹਿਲਾ ਨੰਬਰ ਦਿੱਤਾ ਜਾਂਦਾ ਹੈ, ਫਿਰ ਉਸ ਤੋਂ ਵੱਡਾ ਉਸ ਨੂੰ ਦੂਜਾ ਨੰਬਰ, ਜੇ ਦੋਨਾਂ ਤੋਂ ਵੱਡਾ ਜਿਹੜਾ ਹੁੰਦਾ ਉਹ ਤੀਜੇ ਨੰਬਰ ਤੇ ਆ ਜਾਂਦਾ ਹੈ। ਸੋ ਇੱਥੇ ਡੇਟ ਆਫ ਬਰਥ ਬੜਾ ਅਹਿਮ ਰੋਲ ਹੈ ਕਿਉਂਕਿ ਤਿੰਨਾਂ ਦੇ ਸੇਮ ਨੰਬਰ ਆਏ ਨੇ। ਸੋ ਇਹ ਵੱਡੀ ਖਬਰ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਆ ਗਿਆ ਹੈ, 12ਵੀਂ ਦਾ ਰਿਜ਼ਲਟ ਵੀ ਆ ਚੁੱਕਿਆ ਹੈ। ਸੋ ਜਿਹੜੇ ਵਿਦਿਆਰਥੀ ਨੇ ਉਹ ਆਪਣਾ ਰਿਜ਼ਲਟ ਜਲਦ ਤੋਂ ਜਲਦ ਚੈੱਕ ਕਰ ਲੈਣ। ਪਰ ਜੇਕਰ ਪੰਜਾਬ ਦੇ ਲਈ ਗਰਵ ਵਾਲੀ ਇਹ ਗੱਲ ਹੈ ਕਿ ਤਿੰਨੋਂ ਕੁੜੀਆਂ ਨੇ ਬਾਜ਼ੀ ਮਾਰੀ ਹੈ ਇਸ ਵਾਰ 10ਵੀਂ ਦੇ ਨਤੀਜਿਆਂ ਦੇ ਵਿੱਚ।